ਕਿਵੇਂ ਲੱਗੀ ਮੂਵੀ?
ਬਹੁਤ ਵਧੀਆ ਮੂਵੀ ਸੀਗੀ।
ਵਧੀਆ। ਮ- ਤੁਹਾਨੂੰ ਕੀ ਲੱਗਿਆ ਮੂਵੀ 'ਚ, ਕੀ ਸੰਕੇਤ ਮਿਲਿਆ?
ਸੰਕੇਤ ਇਹੀ ਹੈ, ਜਿਵੇਂ ਅੱਜ ਕੱਲ੍ਹ ਸਾਰੇ ਬਾਹਰ ਜਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਅੱਜ ਹੁਣ ਤੁਸੀਂ ਦੇਖ ਰਹੇ ਹੋ ਕੀ ਮਾਹੌਲ ਹੈ, ਸਾਰੇ ਫੇਰ ਇੱਧਰ ਅ, ਵਾਪਸ ਭੇਜ ਰਹੇ ਨੇ।
ਹਾਂਜੀ ਹਾਂਜੀ ਬਿਲਕੁਲ।
ਉਹ ਉਹੀ ਚੀਜ਼ ਦਿਖਾਈ ਆਈ, ਇੱਥੇ ਆਪਣਾ ਸੈਟਅਪ ਕਰੋ।
ਹਾਂਜੀ ਹਾਂਜੀ।
ਉਹੀ ਚੀਜ਼ ਦਿਖਾਈ ਨਾ ਵੀ ਬਾਹਰ ਨਾ ਜਾਓ, ਇੱਥੋਂ ਆਪਣਾ ਪਿੰਡ, ਆਪਣਾ ਸਾਰਾ ਕੁਝ ਸਾਂਭੋ, ਬਸ ਇਹੀ ਚੀਜ਼ ਦਿਖਾਈ ਹੈ।
ਇੱਕ ਅਮ, ਆਪਣੇ ਫਿਲਮ ਦੇ ਵਿੱਚ ਇਹ ਦੇਖਿਆ, ਬਹੁਤ ਵੱਡਾ ਸੰਕੇਤ ਦਿੱਤਾ ਕਿ ਸਰਕਾਰਾਂ ਅ, ਤਾਂ ਬਾਹਰ ਜਾ ਰਹੇ ਨੇ ਪੰਜਾਬ ਦੇ ਮੁੰਡੇ ਕਿਉਂਕਿ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ।
ਹਾਂ, ਨਹੀਂ ਹੈਗੀ ਜੀ, ਬਿਲਕੁਲ ਰੀਜ਼ਨ ਇਹੀ ਹੈ ਬ- ਨਾ- ਬਾਹਰ ਜਾਣ ਦਾ।
ਤੁਸੀਂ ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸੱਚਾਈ ਦਿਖਾਈ ਗਈ ਹੈ ਇਹਦੇ 'ਚ। ਜੇ ਇੱਥੇ ਕੰਮ ਹੋਵੇ, ਅਸੀਂ ਬਾਹਰ ਕਿਉਂ ਜਾਈਏ?
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਇਸ ਤੋਂ ਇਲਾਵਾ ਤੁਹਾਨੂੰ ਅਮਰਦੀਪ ਦੇ ਬੇਟੇ ਲਕਸ਼ ਦੀ ਅ, ਕਿਵੇਂ ਲੱਗੀ ਅਦਾਕਾਰੀ?
ਅੱਛੀ ਸੀਗੀ, ਬਹੁਤ ਅੱਛੀ।
ਅੱਛੀ।
ਸਾਰੇ ਮਤਲਬ ਸਾਰੇ ਕਰੈਕਟਰਾਈਜੇਸ਼ਨ ਬਹੁਤ ਅੱਛੀ ਸੀਗੀ ਵਿੱਚ।
ਠੀਕ ਹੈ, thank you sir.
ਹਾਂ, ਓਕੇ ਜੀ।
ਕਿਵੇਂ ਲੱਗੀ ਜੀ ਮੂਵੀ?
ਮੂਵੀ ਬਹੁਤ ਵਧੀਆ
ਮੂਵੀ ਬਹੁਤ ਵਧੀਆ। ਤੁਹਾਨੂੰ ਕੀ ਲੱਗਦਾ ਜੀ, ਇਦਾਂ ਦੇ ਕੰਸੈਪਟ ਪੰਜਾਬ ਦੇ ਵਿੱਚ ਬਣਦੇ ਰਹਿਣੇ ਚਾਹੀਦੇ ਨੇ?
ਬਣਨੇ ਚਾਹੀਦੇ ਨੇ, ਬਣਨੇ ਚਾਹੀਦੇ, ਕਿਉਂਕਿ ਸਾਡੇ ਨੌਜਵਾਨ ਪੀੜ੍ਹੀ ਲਈ ਬਹੁਤ ਹੀ ਜ਼ਰੂਰੀ ਹੈ।
ਹਾਂਜੀ ਹਾਂਜੀ। ਕਿਉਂ? ਜੀ ਜੀ।
ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਹਾਂਜੀ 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 ਜੀ
ਬਹੁਤ ਹੀ ਅੱਛਾ ਮੈਸੇਜ ਹੈ। ਅੰਬਰ ਬਾਈ ਨੇ ਵਾਕਈ ਮਤਲਬ ਮ ਜਿਵੇਂ ਦੀਆਂ ਇਹਦੇ ਪੁਰਾਣੀਆਂ ਫਿਲਮਾਂ ਨੇ, ਉਦੋਂ ਇੱਕ ਸਟੈਪ ਅੱਗੇ ਹੀ ਹੈ ਫਿਲਮ ਇਹ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਇਸ ਦੇ ਵਿੱਚ ਇੱਕ ਬਹੁਤ ਹੀ ਵਧੀਆ ਸੰਕੇਤ ਦਿੱਤਾ ਗਿਆ ਹੈ, ਜੋ ਕਿ ਆਪਣੇ ਪੰਜਾਬ ਦੇ ਵਿੱਚ ਨੌਕਰੀਆਂ ਨੂੰ ਲੈ ਕੇ ਮੈਸੇਜ ਦਿੱਤਾ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੇ?
ਬਿਲਕੁਲ, ਇਹ ਸਾਡੀ ਸਰਕਾਰ 'ਤੇ ਵੀ ਚੁੰਡੀ ਵੱਢੀ ਹੈ ਥੋੜ੍ਹੀ ਜਿਹੀ ਇੱਕ, ਕਿਉਂਕਿ ਸਾਡੀ ਸਰਕਾਰਾਂ ਨੂੰ ਚਾਹੀਦਾ ਸਾਰਿਆਂ ਨੂੰ ਤਾਂ ਕਿ ਸਾਡੇ ਨੌਜਵਾਨਾਂ ਲਈ ਇੱਥੇ ਨੌਕਰੀਆਂ ਦਾ ਪ੍ਰਬੰਧ ਕਰਨ, ਤਾਂ ਕਿ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਹੈਗੇ ਨੇ, ਖੱਜਲ ਨਾ ਹੋਣ ਬਾਹਰ ਜਾ ਕੇ।
ਜੀ ਜੀ ਜੀ।
ਵਧੀਆ ਯਾਰ, ਬਹੁਤ ਵਧੀਆ ਲੱਗੀ।
ਬਹੁਤ ਵਧੀਆ।
ਹਾਂ ਹਾਂ,
ਸਾਰੇ ਤੁਹਾਨੂੰ ਕੀ ਲੱਗਦਾ ਜੀ, ਅ, ਮਨ ਆਪਣੇ ਇੰਡਸਟਰੀ ਦੇ ਵਿੱਚ ਇੱਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਨੇ?
ਆਉਣੀਆਂ ਚਾਹੀਦੀਆਂ ਨੇ।
ਹਾਂਜੀ, ਬਿਲਕੁਲ ਜੀ।
ਜਿਹੜੀਆਂ ਦੇਖੋ ਅਹ ਕੱਲੀ ਮੈਸੇਜ ਵਾਲੀ ਫਿਲਮ ਹੁੰਦੀ ਹੈ ਨਾ, ਬੰਦੇ ਬੋਰ ਹੋ ਜਾਂਦੇ ਆ।
ਹਾਂਜੀ ਹਾਂਜੀ।
ਤਾਂ ਅੰਬਰਦੀਪ ਸਿੰਘ ਉਹਨਾਂ ਨੇ ਕੀ ਕੀਤਾ ਜੀ, ਮੈਸੇਜ ਵੀ ਦਿੱਤਾ ਪਰ ਉਹਨੂੰ ਇੱਕ ਲਵ ਸਟੋਰੀ 'ਚ ਲਪੇਟ ਕੇ ਦਿੱਤਾ।
ਬਿਲਕੁਲ
ਉਹਦੇ ਨਾਲ ਕੀ ਆ ਕਿ ਫਿਲਮ ਦੇ ਥਰੂ ਆਊਟ ਦਾ ਫਿਲਮ ਤੁਹਾਨੂੰ ਇੱਕ ਯੰਗ ਲਵ ਸਟੋਰੀ ਦੇਖਣ ਨੂੰ ਮਿਲਦੀ ਆ, ਪਰ ਇੱਕ ਮੈਸੇਜ ਦੇ ਨਾਲ। ਉਹ ਜ਼ਰੂਰ ਕਿ ਬੰਦਾ ਕੀ ਕਰਦਾ, ਜਾਂ ਮੈਸੇਜ ਵਾਲੀ ਫਿਲਮ ਬਣਾਉਂਦਾ ਜਾਂ ਲਵ ਸਟੋਰੀ ਬਣਾਉਂਦਾ।
ਬਿਲਕੁਲ ਬਿਲਕੁਲ
ਇਹ ਇਹਨਾਂ ਦੀ ਖੂਬੀ ਹੈ ਕਿ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਕਿੰਨੀ ਵਧੀਆ ਕਹਾਣੀ ਬਣਾਈ ਹੈ।
ਬਿਲਕੁਲ ਬਿਲਕੁਲ। ਇਹ ਕਾਬਿਲੇ ਤਾਰੀਫ ਆਈ ਕਿ ਉਹਨਾਂ ਨੇ ਇਦਾਂ ਦੀ ਫਿਲਮ ਉੱਤੇ ਕੰਮ ਕੀਤਾ ਜੀ। ਇੱਕ ਹੋਰ ਸਵਾਲ ਆਈ, ਆਪਾਂ ਅੱਜ ਕੱਲ੍ਹ ਦੇਖਦੇ ਹਾਂ ਰੋਜ਼ਾਨਾ, ਜਿਹੜੇ ਕਿ ਮ- ਫਿਲਮ ਦੇ ਵਿੱਚ ਵੀ ਮੈਸੇਜ ਦਿੱਤਾ ਗਿਆ ਕਿ ਜ਼ਿਆਦਾਤਰ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਸੀ, ਪਰ ਹੁਣ ਕਿਸੇ ਨਾ ਕਿਸੇ ਰੁਝਾਨ ਕਰਕੇ ਬਾਹਰ ਨਹੀਂ ਜਾ ਰਹੇ, ਕੈਨੇਡਾ ਇੱਥੇ ਸ਼ਿਫਟ ਹੋ ਰਹੇ ਨੇ, ਕਿ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਜੀ। ਜੀ।
ਪੰਜਾਬ ਸਰਕਾਰ ਨੂੰ ਇਹਦੇ ਬਾਰੇ ਕੀ ਕਰਨਾ ਚਾਹੀਦਾ ਜੀ?
ਦੇਖੋ, ਨੌਕਰੀਆਂ ਤਾਂ ਉੱਥੇ ਵੀ ਨਹੀਂ ਮਿਲ ਰਹੀਆਂ।
ਹਾਂਜੀ
ਹੁਣ ਉੱਥੇ ਇੰਨਾ ਪੈਸਾ ਲਾ ਕੇ ਜਿਹੜੇ ਉੱਥੇ ਬੈਠੇ ਨੇ, ਜਿਹੜੇ ਬੰਦੇ ਹੁਣ ਕਹਿੰਦੇ ਵੀ ਅਸੀਂ ਇੰਨਾ ਪੈਸਾ ਵੀ ਲਾ ਲਿਆ ਪੜ੍ਹਾਈ ਤੇ, ਤੇ ਹੁਣ ਵੀ ਜੌਬਸ ਨਹੀਂ ਮਿਲ ਰਹੀਆਂ, ਉਹਨਾਂ ਨੂੰ ਤਾਂ ਆਪ ਸਮਝ ਨਹੀਂ ਆ ਰਿਹਾ ਕਰੀਏ ਕੀ।
ਹਾਂਜੀ ਹਾਂਜੀ
ਤੇ ਉਹੀ ਪੈਸਾ ਜੇ ਇੱਥੇ ਕਿਸੇ ਕੰਮ ਤੇ ਲਾਇਆ ਹੁੰਦਾ ਤਾਂ ਇੱਥੇ ਹੀ ਇੰਪਲੋਇਮੈਂਟ ਜਨਰੇਟ ਹੋ ਜਾਂਦੀ।
ਹਾਂਜੀ ਹਾਂਜੀ।
ਸੋ ਮੈਂ ਤਾਂ ਇਹ ਮੰਨਦਾ ਹੈਗਾ ਕਿ ਜੇ ਤੁਸੀਂ ਪੈਸਾ ਹੀ ਲਾਉਣਾ ਆਪਣੇ ਆਪ ਲਈ ਇੰਪਲੋਇਮੈਂਟ ਲਈ, ਤਾਂ ਉਹ ਇੱਥੇ ਲਾਓ। ਹੁਣ ਉੱਥੇ ਜਾ ਕੇ ਪੈਸਾ ਵੀ ਲੱਗ ਗਿਆ, ਕੰਮ ਫੇਰ ਨਹੀਂ ਬਣਿਆ।
ਬਿਲਕੁਲ ਬਿਲਕੁਲ। ਇੱਕ ਹੋਰ ਚੀਜ਼ ਆਈ, ਫਿਲਮਾਂ ਦੇ ਵਿੱਚ ਇਹ ਦੇਖਿਆ ਗਿਆ ਕਿ ਕਿਤੇ ਨਾ ਕਿਤੇ ਸ- ਅ, ਸਰਕਾਰ ਦੇ ਉੱਤੇ ਇੱਕ ਅ, ਨਿਸ਼ਾਨਾ ਕੱਸਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਦੇ ਤਾਂ ਨਹੀਂ, ਹਾਂ ਯੂਥ ਨੂੰ ਉਹਨਾਂ ਨੇ ਟਾਰਗੇਟ ਕੀਤਾ ਕਿ ਵੀ ਤੁਸੀਂ ਆਪ ਇੱਥੇ ਆਪਣਾ, ਮਤਲਬ ਪੰਜਾਬ ਵੀ ਬਹੁਤ ਵਧੀਆ ਜਗ੍ਹਾ, ਇਕੱਲਾ ਕੈਨੇਡਾ ਕੈਨੇਡਾ ਨਾ ਕਰੀ ਜਾਓ। ਉਹਨਾਂ ਨੇ ਕਿਸੇ ਸਰਕਾਰ ਤੇ ਤਾਂ ਉਹ ਨਹੀਂ ਕੱਟ ਉਹ ਮਤਲਬ ਨਿਸ਼ਾਨਾ ਲਾਇਆ।
ਨਹੀਂ।
ਹਾਂ,
ਨਹੀਂ, ਆਪਾਂ ਦੇਖਿਆ ਨਾ ਹੁਣ ਧਰਨਿਆਂ ਤੇ ਅ, ਕਈ ਨੌਜਵਾਨਾਂ ਨੂੰ, ਪੜ੍ਹੇ ਲਿਖਿਆਂ ਨੂੰ, ਬੀਐਡ ਕੀਤੀ ਹੋਈ ਜਿਨ੍ਹਾਂ ਦੀ, ਉਹ ਟੈਟ ਪਾਸ ਧਰਨੇ ਲਾ ਰਹੇ ਨੇ, ਉਹਨਾਂ ਉੱਤੇ ਵੀ ਡਾਂਗਾ ਵਰਦੀਆਂ ਨੇ, ਜਿਹੜਾ ਕਿ ਸੇਮ ਮੂਵੀ ਦੇ ਵਿੱਚ ਦਿਖਾਇਆ ਗਿਆ। ਉਹਦੇ ਬਾਰੇ ਗੱਲ ਕਰ ਰਹੇ ਹਾਂ।
ਉਹ ਮੈਂ ਕਹਿੰਦਾ ਇਹੋ ਜਿਹੇ ਧਰਨੇ, ਇਹੋ ਜਿਹੀਆਂ ਡੈਮੋਨਸਟ੍ਰੇਸ਼ਨ ਤਾਂ ਕੈਨੇਡਾ 'ਚ ਵੀ ਹੁੰਦੀਆਂ। ਕਿਹੜਾ ਇਹੋ ਜਿਹਾ ਕੰਟਰੀ ਹੈ, ਕਿਹੜਾ ਇਹੋ ਜਿਹਾ ਸਟੇਟ ਹੈ ਜਿੱਥੇ ਨਹੀਂ ਹੁੰਦਾ? ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਕਮਿਊਨਿਟੀ ਜਾਂ ਕੋਈ ਕੋਈ ਅਪਸੈਟ ਹੁੰਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਬਹੁਤ ਵੱਡਾ ਡਿਸੀਜਨ ਲੈ ਕੇ ਸਟੇਟ ਛੱਡ ਕੇ ਕੈਨੇਡਾ ਚਲੇ ਜਾਈਏ। ਮੇਰਾ ਤਾਂ ਇਹ ਮੰਨਣਾ, ਜੋ ਇਹ ਫਿਲਮ ਦੱਸਦੀ ਆ, ਮੈਂ ਉਹਨਾਂ ਅਗਰੀ ਕਰਦਾ ਕਿ ਇੱਥੇ ਹੀ ਕੁਛ ਨਾ ਕੁਛ ਰੋਜ਼ਗਾਰ ਲੱਭਣਾ ਚਾਹੀਦਾ। ਔਰ ਕਿਉਂ ਕਰਕੇ ਹੁਣ ਤਾਂ ਕਲੀਅਰ ਕੱਟ ਹੈ ਨਾ ਜੀ, ਪਹਿਲਾਂ ਤਾਂ ਬੰਦੇ ਕਹਿੰਦੇ ਚਲੋ ਕੈਨੇਡਾ ਜਾ ਕੇ ਇੰਪਲੋਇਮੈਂਟ ਮਿਲ ਜੂ, ਹੁਣ ਤਾਂ ਪ- ਬੱਚੇ ਵਾਪਸ ਆ ਰਹੇ ਆ ਜੀ। ਸੋ I think ਇਹ ਸਹੀ ਮੈਸੇਜ ਦੇ ਰਹੀ ਹੈ ਫਿਲਮ।
ਤੇ ਹਾਂਜੀ, ਕਿਵੇਂ ਲੱਗੀ ਮੂਵੀ ਤੁਹਾਨੂੰ?
ਬਹੁਤ ਸੋਹਣੀ।
ਤੇ ਤੁਹਾਨੂੰ ਵੀ?
ਬਹੁਤ ਵਧੀਆ।
ਤੇ ਤੁਹਾਨੂੰ ਵੀ?
ਬਹੁਤ ਵਧੀਆ ਮੂਵੀ। ਜੋ ਲੋਕ ਫੋਰਨ ਜਾ ਕੇ ਕੰਮ ਕਰਦੇ, ਉਹੀ ਕੰਮ ਇੱਥੇ ਵੀ ਕਰ ਲੈਣ, ਕੋਈ ਸ਼ਰਮ ਵਾਲੀ ਗੱਲ ਨਹੀਂ ਹੈ।
ਹਾਂਜੀ ਜੀ ਜੀ ਜੀ
ਉੱਥੇ ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਦੇਖਣ ਪਛਾਣਨ ਵਾਲਾ ਕੋਈ ਨਹੀਂ ਹੈ, ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ, ਬਟ ਇੱਥੇ ਰਹਿ ਕੇ ਤੁਸੀਂ ਕੰਮ ਕਰ ਸਕਦੇ ਹੋ, ਇੱਥੇ ਆਪਣੇ ਲੋਕ।
ਜੀ ਠੀਕ ਹੈ ਜੀ। ਇੱਕ ਹੋਰ ਆ ਵੀ ਮਨ ਆਪਾਂ ਦੇਖਿਆ ਵੀ ਅੰਬਰਦੀਪ ਨੇ ਆਪਣੀ ਮੂਵੀ ਦੇ ਵਿੱਚ ਇੱਕ ਅ, ਨਵਾਂ ਐਕਟਰ ਲਾਂਚ ਕੀਤਾ, ਜਿਹੜਾ ਕਿ ਉਹਨਾਂ ਦਾ ਆਪਣਾ ਬੇਟਾ, ਤੇ ਉਹਨਾਂ ਦੀ ਐਕਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਐਕਟਿੰਗ ਫਸਟ ਟਾਈਮ ਬਹੁਤ ਵਧੀਆ ਹੈ, ਐਂਟਰੀ ਜਿਵੇਂ ਉਹਨਾਂ ਦੀ ਹੋਈ ਹੈ।
ਬਾਹਰ ਨਾ ਜਾਓ, ਪੰਜਾਬ 'ਚ ਰਹਿ ਕੇ ਜੋ ਕਰਨਾ ਇੱਥੇ ਕਰੋ, ਇੱਥੇ ਵਧੀਆ ਗਰੋ ਖੁਦ ਵੀ ਹੋਗੇ ਤਾਂ ਪੰਜਾਬ ਨੂੰ ਵੀ ਨਾਲ ਗਰੋ ਕਰੋਗੇ।
ਜੀ, ਤੇ ਅ, ਤੁਸੀਂ ਬਾਹਰ ਜਾਣ ਦੇ ਹੱਕ 'ਚ ਹੈ ਨਹੀਂ ਗੇ?
ਮੈਂ ਬਿਲਕੁਲ ਨਹੀਂ ਜਾਣਾ, ਮੈਂ ਐਕਟ੍ਰੈਸ ਬਣਨਾ ਪੰਜਾਬੀ ਇੰਡਸਟਰੀ 'ਚ ਰਹਿ ਕੇ।
ਤੇ ਅੱਛਾ, ਪੜ੍ਹੇ ਲਿਖੇ ਨੇ, ਉਹਦੇ ਡਾਂਗਾ ਵਰਦੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਚੀਜ਼ ਗਲਤ ਹੈ, ਲੇਕਿਨ ਇੱਕ ਤਰਫ ਇਹ ਵੀ ਹੈ ਕਿ ਸਰਕਾਰ ਨੂੰ ਆਪਣਾ ਵੀ ਦੇਖਣਾ ਹੁੰਦਾ, ਬਟ ਜੋ ਉਹ ਚੀਜ਼ ਕਰਦੇ ਹੈ ਲੋਕਾਂ ਨਾਲ, ਉਹ ਥੋੜ੍ਹੀ ਜਿਹੀ ਗਲਤ ਹੈ, ਉਹ ਸਰਕਾਰ ਨੂੰ ਹੀ ਵੇਖਣਾ ਚਾਹੀਦਾ ਹੈ। ਬਾਕੀ ਫਿਲਮ ਬਹੁਤ ਵਧੀਆ ਸੀ।
ਫਿਲਮ ਬਹੁਤ ਵ- ਅੱਛਾ, ਇੱਕ ਹੋਰ ਦੱਸੋ, ਅ, ਸਾਰਿਆਂ ਨਾਲੋਂ ਵਧੀਆ ਚੀਜ਼ ਕਿਹੜੀ ਲੱਗੀ ਮੂਵੀ ਦੇ ਵਿੱਚ?
ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਸੀਨ ਦਿਖਾਇਆ ਕਿ ਪੰਜਾਬੀਅਤ ਨੂੰ ਸੰਭਾਲ ਲਓ, ਕਿਉਂਕਿ ਉਹਨਾਂ ਤੋਂ ਬਾਅਦ ਬਹੁਤ ਜ਼ਿਆਦਾ ਸਭ ਨੇ ਦੇਖਿਆ ਕਿ ਕਿਵੇਂ ਕਿਵੇਂ ਹੋ ਰਿਹਾ, ਬਟ ਹਾਂ, ਉਹ ਸੀਨ ਤੋਂ ਬਾਅਦ it's like ਕਿ ਬਹੁਤ ਵਧੀਆ ਇੱਕ ਮੈਸੇਜ ਵੀ ਦਿੱਤਾ ਹੈ। ਯੈਸ।
ਬਹੁਤ ਵਧੀਆ ਜੀ, ਬਹੁਤ ਵਧੀਆ ਫਿਲਮ ਇਹ ਜੀ। ਇਹਨੇ ਕਮਾਲ ਹੀ ਕਰਤਾ ਹੈ। ਇਹ ਲੱਗਦਾ ਹੀ ਨਹੀਂ ਕਿ ਇਹਦੀ ਪਹਿਲੀ ਵਾਰੀ ਸੀਗੀ ਤੇ ਬਹੁਤ ਪਿਆਰਾ ਕੰਮ ਕੀਤਾ ਇਹਨੇ। ਐ ਮਤਲਬ ਐ ਕਦੇ ਇੱਕ ਥਾਂ ਤੇ ਵੀ ਫੀਲ ਨਹੀਂ ਹੋਇਆ ਕਿ ਇਸ ਮੁੰਡੇ ਨੇ ਕਦੇ ਕਰੈਕਟਰ ਛੱਡਿਆ ਹੋਵੇ ਜਾਂ ਇਹਨੇ ਇਹ ਚੀਜ਼ ਨਾ ਫੜੀ ਹੋਵੇ। ਹਰੇਕ ਚੀਜ਼ ਬਹੁਤ ਪਿਆਰ ਨਾਲ ਕੀਤੀ ਹੈ ਇਹਨੇ।
ਨਹੀਂ ਨਹੀਂ, ਇਹ ਤਾਂ ਕਾਬਲੇ ਤਾਰੀਫ ਆ ਕਿ ਉਹਨਾਂ ਦੀ ਅਦਾਕਾਰੀ ਬਹੁਤ ਹੀ ਵਧੀਆ ਸੀਗੀ। ਇਸ ਤੋਂ ਇਲਾਵਾ ਤੁਸੀਂ ਆਪਾਂ ਅ, ਸਾਰਿਆਂ ਨੇ ਮੂਵੀ ਦੇਖੀ, ਮੂਵੀ ਬਹੁਤ ਸੱਚੀ ਬਹੁਤ ਪਿਆਰੀ ਹੈਗੀ, ਤੇ ਤੁਹਾਨੂੰ ਇੱਕ ਖਾਸ ਚੀਜ਼ ਜਿਹੜੀ ਕਿ ਅ, ਲੋਕਾਂ ਨੂੰ ਸੰਕੇਤ ਦਿੰਦੀ ਹੋਵੇ, ਉਹ ਕਿਹੜੀ ਲੱਗੀ?
ਉਹ ਇਹ ਚੀਜ਼ ਲੱਗੀ ਕਿ ਇਸ ਪੰਜਾਬ ਦੀ ਧਰਤੀ ਨਾਲ ਪਿਆਰ, ਇਹ ਪਿਆਰ ਬਹੁਤ ਘਟਦਾ ਜਾ ਰਿਹਾ ਅੱਜ ਕੱਲ੍ਹ। ਲੋਕ ਜਿਵੇਂ ਬਾਹਰ ਜਾ ਰਹੇ ਆ, ਕੈਨੇਡਾ ਜਾ ਰਹੇ ਆ, ਅਮਰੀਕਾ ਜਾ ਰਹੇ ਆ, ਇਹ ਮਤਲਬ ਸਪਾਊਸ ਵੀਜ਼ਾ ਵੀ ਲੱਗ ਰਿਹਾ ਲੋਕਾਂ ਦੇ। ਐਂ ਯੰਗਸਟਰਸ ਦਾ ਨਹੀਂ ਇਕੱਲਾ, ਹਰੇਕ ਬੰਦੇ ਦਾ ਜਿਹੜਾ ਬਾਹਰ ਜਾ ਰਿਹਾ ਉਹਨੂੰ ਇਹ ਜੋੜ ਕੇ ਰੱਖੂਗੀ ਫਿਲਮ, ਵਾਪਸ ਖਿੱਚੂਗੀ। ਜਿਹੜੇ ਬਾਹਰ ਆਪਣੇ ਸਾਥੀ ਵੱਸਦੇ ਆ ਉਹਨਾਂ ਨੂੰ ਵਾਪਸ ਬੁਲਾਊਗੀ ਕਿ ਹਾਂ, ਅਸੀਂ ਵੀ ਪੰਜਾਬ 'ਚ ਵਸੀਏ, ਅਸੀਂ ਵੀ ਇਸ ਧਰਤੀ ਦਾ ਸੁਧਾਰ ਕਰੀਏ।
ਬਿਲਕੁਲ ਬਿਲਕੁਲ। ਪ- ਅ, ਆਪਣੀ ਮੂਵੀ ਦੇ ਵਿੱਚ ਨਾ ਇੱਕ ਹੋਰ ਵੀ ਵਿਲੱਖਣ ਚੀਜ਼ ਕੀਤੀ ਗਈ ਹੈ, ਜਿਹੜੀ ਕਿ ਮਹਾਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਕਰੈਕਟਰ ਦਿਖਾਇਆ ਗਿਆ ਬਖੂਬੀ ਜਿਹੜਾ ਕਿ ਅਮਰ ਸਿੰਘ ਜੀ ਨੇ ਨਿਭਾਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਕਰੈਕਟਰ ਵੀ ਜੀ ਬਹੁਤ ਬਖੂਬ ਨਿਭਾਇਆ ਉਹਨਾਂ ਨੇ। ਉਹਨਾਂ ਨੇ ਹਰੇਕ ਚੀਜ਼ ਦਾ ਧਿਆਨ ਰੱਖਿਆ ਤੇ ਉਹਨਾਂ ਦੀ ਉਹਨਾਂ ਦੀ ਐਕਟਿੰਗ ਲੱਗਦੀ ਨਹੀਂ ਕਿ ਉਹ ਐਕਟਿੰਗ ਕਰ ਰਿਹਾ, ਉਹ ਉਹਨਾਂ ਦੇ ਨੈਚੁਰਲ ਲੱਗ ਰਿਹਾ ਕਿ ਹਾਂ, ਸ਼ੇਰੇ ਪੰਜਾਬ ਖੁਦ ਇਸ ਫਿਲਮ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਇਸ ਫਿਲਮ ਨੂੰ ਰੰਗ ਭਾਗ ਲਾਏ ਨੇ ਤੇ ਬਾਬੇ ਦਾ ਹੱਥ ਆਪਣੇ ਸਿਰ ਤੇ ਰੱਖਿਆ।
ਤੁਹਾਨੂੰ ਕੀ ਲੱਗਦਾ ਵੀ ਅ, ਅ, ਪੰਜਾਬੀ ਇੰਡਸਟਰੀ ਦੇ ਵਿੱਚ ਇਦਾਂ ਦੀਆਂ ਮੂਵੀਜ਼ ਦੇ ਵਿੱਚ ਇਦਾਂ ਦੇ ਕਰੈਕਟਰ ਜਿਹੜੇ ਕਿ ਸਾਡੇ ਪੰਜਾਬ ਦੀ ਸ਼ਾਨ ਔਰ ਸ਼ੌਕਤ ਨੂੰ ਵਧਾਉਂਦੇ ਨੇ, ਇਦਾਂ ਦੇ ਸ਼ਾਮਲ ਹੋਣੇ ਚਾਹੀਦੇ ਨੇ ਤੇ ਉਹਨਾਂ ਦੇ ਉੱਤੇ ਮੂਵੀ ਬਣਨੀਆਂ ਚਾਹੀਦੀਆਂ ਨੇ?
ਹਾਂਜੀ, ਇਹ ਚੀਜ਼ ਨਾ ਥੋੜ੍ਹੀ ਸੈਂਸਿਟਿਵ ਰਹਿੰਦੀ ਹੈ, ਤਾਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਆਪਾਂ ਨੂੰ ਬਣਾਉਣਾ ਪੈਂਦਾ। ਇਹ ਚੀਜ਼ਾਂ ਲਈ ਬਰੀਕੀਆਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਇਸ ਲਈ ਇਹ ਆਪਣੇ ਘੱਟ ਬਣਦੀਆਂ। ਜੇ ਕੁਛ ਬਣਦੀਆਂ ਤਾਂ ਉਹ ਬੈਨ ਵੀ ਹੋ ਜਾਂਦੀਆਂ। ਇਹ ਬੈਨ ਤਾਂ ਹੁੰਦੀਆਂ ਕਿ ਬਰੀਕੀਆਂ 'ਤੇ ਆਪਾਂ ਗੌਰ ਨਹੀਂ ਕਰਦੇ ਅਤੇ ਲੋਕਾਂ ਨੂੰ ਉਹ ਚੀਜ਼ ਅਫੈਂਡ ਕਰ ਜਾਂਦੀ ਹੈ, ਤਾਂ ਕਰਕੇ ਇਹ ਬਣ ਨਹੀਂ ਪਾਉਂਦੀਆਂ। ਪਰ ਇਹ ਬਣਾਉਣ ਦੀ ਕੋਸ਼ਿਸ਼ ਬਣਾਉਣ ਦੀ ਕੋਸ਼ਿਸ਼ ਬਹੁਤ ਕਰ ਰਹੇ ਆ ਲੋਕ। ਇਹ ਆਪਣੇ ਸ਼ਾਰਟ ਫਿਲਮਸ ਦੇਖੋ ਤੁਸੀਂ ਕਿੰਨੀਆਂ ਬਣਦੀਆਂ ਇਹਨਾਂ 'ਤੇ, ਪਰ ਇਹ ਚੀਜ਼ ਬਣਨ ਦੀ ਕੋਸ਼ਿਸ਼ ਹੁਣ ਜਾਰੀ ਹੈ ਅਤੇ ਹੁਣ ਇਹ ਅੱਗੇ ਮੈਨੂੰ ਲੱਗਦਾ ਇਸੇ ਚੀਜ਼ 'ਚ ਵਾਧਾ ਹੋਊਗਾ ਆਪਣੀ ਇੰਡਸਟਰੀ 'ਚ।